Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਕੱਲ੍ਹ ਪੇਰੈਂਟਸ ਬਹੁਤ ਜ਼ਿਆਦਾ ਪਰੇਸ਼ਾਨ ਨੇ ਕਿ ਬੱਚੇ ਜਿਹੜੇ ਨੇ ਬਾਹਰ ਦਾ ਖਾਣਾ ਜ਼ਿਆਦਾ ਪਸੰਦ ਕਰਦੇ ਨੇ ਅਤੇ ਘਰ ਦਾ ਖਾਣਾ ਘੱਟ ਪਸੰਦ ਕਰਦੇ ਨੇ। ਪਰ ਮੰਮੀਆਂ ਵੀ ਬੜੀਆਂ ਪਰੇਸ਼ਾਨ ਨੇ, ਕੀ ਬਣਾਉਣ ਰੋਜ਼ ਉਹਨਾਂ ਵਾਸਤੇ ਸਪੈਸ਼ਲ। ਅਤੇ ਅਸੀਂ ਇੱਕ ਐਸੀ ਰੈਸਪੀ ਮੈਂ ਅੱਜ ਤੁਹਾਨੂੰ ਦੱਸਣ ਲੱਗੀ ਹਾਂ ਕਿ ਬੱਚੇ ਬਹੁਤ ਹੀ ਇਹਦੇ ਨਾਲ ਖੁਸ਼ ਹੋਣਗੇ ਅਤੇ ਰੋਜ਼ ਹੀ ਤੁਹਾਡੇ ਕੋਲ ਡਿਮਾਂਡ ਕਰਨਗੇ। ਬਟ ਇਹ ਵੇ ਕਿ ਜਿਹੜਾ ਸਮਾਨ ਮੈਂ ਦੇਖੋ ਰੱਖਿਆ, ਬਿਲਕੁਲ ਸਿੰਪਲ ਹੈ, ਘਰ ਦਾ ਸਮਾਨ ਹੈ, ਕੋਈ ਅਸੀਂ ਰੂਟੀਨ ਦੇ ਵਿੱਚ ਯੂਜ਼ ਕਰਦੇ ਹਾਂ। ਥੋੜ੍ਹਾ ਜਿਹਾ ਪਨੀਰ ਲਿਆ ਮੈਂ, ਖੀਰਾ ਕੱਟਿਆ ਔਰ ਪਿਆਜ਼ ਅਤੇ ਟਮਾਟਰ, ਹਰੀ ਮਿਰਚ ਅਗਰ ਬੱਚੇ ਖਾ ਲੈਂਦੇ ਨੇ ਠੀਕ ਹੈ, ਨਹੀਂ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਮਲਾਈ ਤੁਹਾਡੇ ਘਰ ਵੀ ਹੁੰਦੀ ਹੈ ਹਰ ਵੇਲੇ, ਔਰ ਟਮੈਟੋ ਸੌਸ, ਠੀਕ ਹੈ ਜੀ, ਮਿਓਨੀ ਹੈ ਔਰ ਮੈਂ ਚਾਟ ਮਸਾਲਾ ਲਿਆ ਅਤੇ ਨਮਕ, ਮਿਰਚ, ਹਲਦੀ, ਜੋ ਤੁਸੀਂ ਨਮਕ ਮਿਰਚ ਹੀ ਪਾਉਣਾ, ਸੋਰੀ, ਹਲਦੀ ਤਾਂ ਪੈਣੀ ਨਹੀਂ। ਬਟ ਅਸੀਂ ਕਿਉਂ ਨਾ ਅਸੀਂ ਇਹੋ ਜਿਹੀ ਕੋਸ਼ਿਸ਼ ਕਰੀਏ ਕਿ ਅਸੀਂ ਘਰ ਵਿੱਚ ਹੀ ਬੱਚਿਆਂ ਨੂੰ ਇਹੋ ਜਿਹੀ ਚੀਜ਼ਾਂ ਬਣਾ ਬਣਾ ਕੇ ਖਵਾਈਏ ਕਿ ਬੱਚੇ ਬਾਹਰ ਦੀ ਡਿਮਾਂਡ ਹੀ ਨਾ ਕਰਨ। ਤੁਹਾਨੂੰ ਪਤਾ ਅੱਜ ਕੱਲ੍ਹ ਕਿੰਨੀਆਂ ਸੋਸ ਗਲਤ ਬਣਾ ਰਹੇ ਨੇ ਔਰ ਰੋਜ਼ ਕੋਈ ਨਾ ਕੋਈ ਪਕੜਿਆ ਜਾਂਦਾ ਜਿਸ ਦੇ ਵਿੱਚ ਕਿ ਉਹਨਾਂ ਨੇ ਮਿਲਾਵਟਾਂ ਬਹੁਤ ਜ਼ਿਆਦਾ ਕੀਤੀਆਂ ਹੁੰਦੀਆਂ ਨੇ। ਠੀਕ ਹੈ, ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਸਿੰਪਲ ਅਤੇ ਹੈਲਦੀ ਫੂਡ ਬਣਾਈਏ ਬੱਚਿਆਂ ਨੂੰ ਔਰ ਟੇਸਟੀ ਵੀ ਲੱਗੇ, ਅਤੇ ਅਸੀਂ ਹੌਲੀ ਹੌਲੀ ਉਹਨਾਂ ਨੂੰ ਅਟਰੈਕਟਿਵ ਕਰੀਏ ਅਤੇ ਬਾਹਰ ਦੀਆਂ ਚੀਜ਼ਾਂ ਤੋਂ ਮੂੰਹ ਮੋੜ ਲੈਣ। ਜਿਉਂ-ਜਿਉਂ ਅਸੀਂ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਸਟੈਪ ਬਾਏ ਸਟੈਪ ਅਸੀਂ ਸਟੈਪ ਬਾਏ ਸਟੈਪ ਕੋਈ ਨਾ ਕੋਈ ਚੀਜ਼ ਅਸੀਂ ਰੋਜ਼ ਇੱਕ ਬਣਾਵਾਂਗੇ ਅਤੇ ਉਸ ਤੋਂ ਬਾਅਦ ਹੀ ਉਹ ਮਤਲਬ ਖੁਸ਼ ਹੋਣਗੇ ਅਤੇ ਤੁਹਾਨੂੰ ਬਾਰ-ਬਾਰ ਡਿਮਾਂਡ ਕਰਨਗੇ ਚੀਜ਼ਾਂ ਬਣਵਾਉਣ ਦੀ। ਠੀਕ ਹੈ ਜੀ। ਪਨੀਰ ਤੁਸੀਂ ਆਪਣੀ ਮਰਜ਼ੀ ਦਾ ਵੱਧ ਘੱਟ ਲੈ ਸਕਦੇ ਹੋ, ਅਗਰ ਬੱਚੇ ਖਾਂਦੇ ਨੇ ਠੀਕ ਹੈ, ਨਹੀਂ ਤਾਂ ਸਕਿੱਪ ਵੀ ਕਰ ਸਕਦੇ ਹੋ। ਵੈਜੀਟੇਬਲ ਇਸ ਤੋਂ ਇਲਾਵਾ ਤੁਸੀਂ ਸ਼ਿਮਲਾ ਮਿਰਚ ਵੀ ਲੈ ਸਕਦੇ ਹੋ, ਗਾਜਰ ਵੀ ਲੈ ਸਕਦੇ ਹੋ, ਬਟ ਮੈਂ ਅੱਜ ਬਣਾ ਰਹੀ ਹਾਂ ਚਪਾਤੀ ਬਰਗਰ। ਠੀਕ ਹੈ ਜੀ। ਚਪਾਤੀ ਬਰਗਰ ਵਿੱਚ ਸ਼ਿਮਲਾ ਮਿਰਚ, ਗਾਜਰ, ਹੋਰ ਬੀਨਸ ਵਗੈਰਾ, ਜੋ ਵੀ ਤੁਸੀਂ ਵੈਜੀਟੇਬਲ ਜਿਹੜੀਆਂ ਕਿ ਕੱਚੀਆਂ ਅਸੀਂ ਖਾ ਸਕਦੇ ਹਾਂ, ਉਹ ਤੁਸੀਂ ਪਾ ਸਕਦੇ ਹੋ। ਠੀਕ ਹੈ ਜੀ। ਹੁਣ ਅਸੀਂ ਬਣਾਵਾਂਗੇ ਚਪਾਤੀ ਬਰਗਰ, ਉਹ ਵੀ ਹੈਲਦੀ ਅਤੇ ਟੇਸਟੀ ਵੇ ਨਾਲ, ਬਹੁਤ ਜ਼ਿਆਦਾ ਟੇਸਟੀ। ਸਭ ਤੋਂ ਪਹਿਲੇ ਅਸੀਂ ਦੋ ਚਪਾਤੀ ਵੇਲਾਂਗੇ, ਬਿਲਕੁਲ ਸਿੰਪਲ ਸਿੰਪਲ, ਛੋਟੀਆਂ ਛੋਟੇ ਸਾਈਜ਼ ਦੀਆਂ, ਜਿਵੇਂ ਕਿ ਪੂੜੀ ਦਾ ਸਾਈਜ਼ ਹੁੰਦਾ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਉਹਨੂੰ ਪਕਾਵਾਂਗੇ ਅਤੇ ਉਸ ਤੋਂ ਬਾਅਦ ਅਸੀਂ ਉਹਦਾ ਬਰਗਰ ਤਿਆਰ ਕਰਾਂਗੇ। ਕਿਸ ਤਰ੍ਹਾਂ ਬਰਗਰ ਤਿਆਰ ਕਰਨਾ ਮੈਂ ਤੁਹਾਨੂੰ ਹੁਣੇ ਦੱਸਦੀ ਹਾਂ। ਠੀਕ ਹੈ ਜੀ। ਹਾਂਜੀ, ਜਿਹੜੀ ਤੁਸੀਂ ਰੂਟੀਨ ਵਿੱਚ ਚਪਾਤੀ ਬਣਾਉਂਦੇ ਹੋ ਉਸ ਤੋਂ ਤੁਸੀਂ ਅੱਧਾ ਲੈਣਾ, ਇੱਕ ਪੇੜੇ ਦੇ ਤੁਸੀਂ ਦੋ ਚਪਾਤੀਆਂ ਬਣਾ ਲੈਣੀਆਂ ਨੇ ਇਸ ਤਰ੍ਹਾਂ ਛੋਟੀਆਂ ਛੋਟੀਆਂ। ਠੀਕ ਹੈ ਜੀ। ਕਿਉਂਕਿ ਅਸੀਂ ਬਣਾ ਰਹੇ ਹਾਂ ਬਰਗਰ, ਅਸੀਂ ਰੋਟੀਆਂ ਨਹੀਂ ਬਣਾ ਰਹੇ, ਅਸੀਂ ਬਰਗਰ ਤਿਆਰ ਕਰ ਰਹੇ ਹਾਂ। ਇਸ ਵਾਸਤੇ ਜਦੋਂ ਤੁਸੀਂ ਇੱਕ ਪੇੜਾ ਲਿਆ ਨਾ, ਤੇ ਇੱਕ ਪੇੜੇ ਦੇ ਵਿੱਚੋਂ ਹਾਫ ਕਰ ਲੈਣਾ ਤੇ ਤੁਸੀਂ ਉਹਦੀਆਂ ਦੋ ਚਪਾਤੀਆਂ ਵੇਲ ਲੈਣੀਆਂ। ਠੀਕ ਹੈ ਜੀ। ਇਸ ਤਰ੍ਹਾਂ ਅਸੀਂ ਦੋ ਚਪਾਤੀਆਂ ਵੇਲ ਲਵਾਂਗੇ ਇਹਦੀਆਂ।
ਪਤਲੀਆਂ ਉਸ ਤਰ੍ਹਾਂ ਹੀ ਕਰ ਦੇਣੀਆਂ, ਜ਼ਿਆਦੀਆਂ ਪਤਲੀਆਂ ਵੀ ਨਹੀਂ ਕਰਨੀਆਂ, ਰੋਟੀ ਜਿੰਨੀ ਪਤਲੀ ਵੀ ਨਹੀਂ ਕਰਨੀ, ਠੀਕ ਠੀਕ ਹੀ ਰੱਖਣੀਆਂ ਨੇ, ਠੀਕ ਹੈ ਜੀ। ਜਿੰਨਾ ਕੁ ਬਰਗਰ ਹੁੰਦਾ ਉਨਾ ਕੁ ਅਸੀਂ ਸਾਈਜ਼ ਬਣਾਉਣਾ ਬਰਗਰ ਜਿੰਨਾ, ਤਾਂ ਕਿ ਬੱਚਿਆਂ ਨੂੰ ਦੇਖ ਕੇ ਅਟਰੈਕਟਿਵ ਵੀ ਹੋ ਜਾਣ ਔਰ ਖਾਣ ਵੀ। ਇਹ ਦੇਖੋ ਜੀ, ਬਿਲਕੁਲ ਛੋਟਾ ਜਿਹਾ ਮੈਂ ਬਣਾਇਆ, ਜਿੰਨਾ ਬਰਗਰ ਦਾ ਸਾਈਜ਼ ਹੁੰਦਾ ਮੈਂ ਉਨਾ ਹੀ ਸਾਈਜ਼ ਬਣਾਇਆ, ਠੀਕ ਹੈ। ਅਸੀਂ ਹੁਣ ਇਹਨੂੰ ਇੱਕ ਵੇਲ ਕੇ ਸਾਈਡ ਤੇ ਰੱਖ ਦਾਂਗੇ ਤੇ ਦੂਸਰਾ ਵੀ ਅਸੀਂ ਇਹਨੂੰ ਵੇਲ ਲਵਾਂਗੇ। ਇਹ ਦੇਖੋ ਜੀ, ਦੋਨੋਂ ਚਪਾਤੀ ਤਿਆਰ ਹੋ ਗਈਆਂ ਨੇ। ਹੁਣ ਅਸੀਂ ਕੀ ਕਰਨਾ ਹੈ, ਜਿਹੜਾ ਅਸੀਂ ਆਮ ਰੋਟੀ ਬਣਾਉਂਦੇ ਹਾਂ ਜਿਸ ਤਵੇ ਤੇ, ਉਸੇ ਤਵੇ ਤੇ ਅਸੀਂ ਅੱਜ ਇਹਦੇ ਤੇ ਬਣਾ ਲਾਂਗੇ, ਠੀਕ ਹੈ ਜੀ। ਸੇਮ ਤਵੇ ਤੇ ਬਣਾਉਣਾ, ਕੋਈ ਚੇਂਜ ਨਹੀਂ ਕਰਨਾ, ਜਿਹਦੇ ਤੇ ਅਸੀਂ ਰੂਟੀਨ 'ਚ ਬਣਾਉਂਦੇ ਹਾਂ। ਮੈਂ ਤਵਾ ਰੱਖ ਦਿੱਤਾ। ਇਹ ਦੇਖੋ ਜੀ, ਜਿਵੇਂ ਰੋਟੀ ਬਣਾਈ ਦੀ ਹੈ ਸੇਮ ਉਸ ਤਰ੍ਹਾਂ ਹੀ ਬਣਾ ਲੈਣਾ। ਅਗਰ ਤੁਹਾਡੀਆਂ ਇੱਕ ਤਵੇ ਤੇ ਦੋ ਆਉਂਦੀਆਂ ਨੇ, ਦੋ ਇਕੱਠੀਆਂ ਬਣਾ ਲਓ, ਨਹੀਂ ਤੇ ਇੱਕ ਇੱਕ ਕਰਕੇ ਬਣਾ ਲਓ। ਔਰ ਤੁਸੀਂ ਦੋਨੋਂ ਇਸ ਤਰ੍ਹਾਂ ਚਪਾਤੀ ਤਿਆਰ ਕਰ ਲੈਣੀਆਂ ਨੇ ਬਿਲਕੁਲ ਸੇਮ। ਹੁਣ ਮੈਂ ਥੋੜ੍ਹੀ ਜਿਹੀ ਪੱਕ ਗਈ ਹੈ, ਥੋੜ੍ਹਾ ਸੇਕ ਘੱਟ ਤੇ ਪਕਾਉਣਾ ਤਾਂ ਕਿ ਥੋੜ੍ਹੀਆਂ ਜ਼ਿਆਦਾ ਸੜਨ ਨਾ। ਇਹ ਦੇਖੋ ਜੀ, ਮੈਂ ਸਾਈਡ ਤੇ ਕਰਕੇ ਦੂਜੀ ਵੀ ਪਾਤੀ ਹੈ। ਦੋ ਆਰਾਮ ਨਾਲ ਆ ਜਾਣਗੀਆਂ ਕਿਉਂਕਿ ਛੋਟੀਆਂ ਨੇ, ਬਰਗਰ ਦਾ ਸਾਈਜ਼ ਅਸੀਂ ਲੈਣਾ ਬਿਲਕੁਲ, ਠੀਕ ਹੈ ਜੀ। ਅਸੀਂ ਇਹਦੇ ਤੇ ਘਿਓ ਬਿਲਕੁਲ ਨਹੀਂ ਯੂਜ਼ ਕਰਨਾ, ਕਿਉਂਕਿ ਜਦੋਂ ਅਸੀਂ ਬਰਗਰ ਬਣਾਉਣਾ ਉਸ ਵਕਤ ਵੀ ਘਿਓ ਦੀ ਜ਼ਰੂਰਤ ਪੈਣੀ ਹੈ, ਫਿਰ ਜਿਹੜਾ ਖਾਣਾ ਹੁੰਦਾ ਹੈਲਦੀ ਨਹੀਂ ਰਹਿੰਦਾ। ਤੇ ਅਸੀਂ ਬੱਚਿਆਂ ਨੂੰ ਹੈਲਦੀ ਰੱਖਣਾ, ਬੱਚਿਆਂ ਨੂੰ ਇਸ ਤਰ੍ਹਾਂ ਖਾਣਾ ਖਿਲਾ ਕੇ ਉਹਨਾਂ ਨੂੰ ਅਟਰੈਕਟਿਵ ਕਰਾਂਗੇ ਤਾਂ ਕਿ ਉਹਨਾਂ ਦਾ ਬਾਜ਼ਾਰ ਵੱਲ ਚੀਜ਼ਾਂ ਵੱਲ ਧਿਆਨ ਹੀ ਨਾ ਜਾਵੇ ਤੇ ਨਾ ਹੀ ਬਾਜ਼ਾਰ ਦੀ ਡਿਮਾਂਡ ਕਰਨ, ਠੀਕ ਹੈ ਜੀ। ਹੁਣ ਅਸੀਂ ਦੇਖੋ ਦੋ ਚਪਾਤੀਆਂ ਬਣਾ ਲਈਆਂ ਨੇ, ਇਹਨਾਂ ਨੂੰ ਅੱਛੀ ਤਰ੍ਹਾਂ ਸੇਕ ਲੈਣਾ। ਪੌਣੇ ਦੀ ਸਹਾਇਤਾ ਨਾਲ ਇਸ ਤਰ੍ਹਾਂ ਹੀ ਤੁਸੀਂ ਜਿਵੇਂ ਚਪਾਤੀ ਫੈਲਾਉਂਦੇ ਹੋ ਉਸ ਤਰ੍ਹਾਂ ਹੀ ਫੈਲਾਓ ਅੱਛੀ ਤਰ੍ਹਾਂ, ਬਿਲਕੁਲ ਚਪਾਤੀਆਂ ਦੀ ਤਰ੍ਹਾਂ ਹੀ ਸੇਮ ਬਣਾਉਣੀਆਂ ਨੇ। ਬਸ ਸਾਈਜ਼ ਛੋਟਾ ਸੀ ਰੱਖਿਆ ਕਿਉਂਕਿ ਅਸੀਂ ਬਣਾਉਣਾ ਬਰਗਰ ਤੇ ਸਾਨੂੰ ਸਾਈਜ਼ ਛੋਟਾ ਚਾਹੀਦਾ, ਠੀਕ ਹੈ ਜੀ। ਬਹੁਤ ਹੀ ਯੂਨੀਕ ਤੇ ਬਹੁਤ ਹੀ ਹੈਲਦੀ ਤਰੀਕਾ ਵਾਲਾ ਬੱਚਿਆਂ ਨੂੰ ਖਿਲਾਉਣ ਦਾ। ਔਰ ਬੱਚਿਆਂ ਨੂੰ ਅਸੀਂ ਅਗਰ ਹੈਲਦੀ ਫੂਡ ਖਵਾਵਾਂਗੇ ਤੇ ਬੱਚੇ ਦੀ ਹੈਲਥ ਜਿਹੜੀ ਹੈ ਉਹ ਠੀਕ ਰਹੇਗੀ। ਅੱਜ ਕੱਲ੍ਹ ਤੁਹਾਨੂੰ ਪਤਾ ਬਾਜ਼ਾਰ ਵਿੱਚ ਹਰ ਚੀਜ਼ 'ਚ ਮਿਲਾਵਟ ਹੈ, ਹਰ ਚੀਜ਼ ਵਿੱਚ। ਤੁਸੀਂ ਕਿਹੜੀ ਕਿਹੜੀ ਚੀਜ਼ ਤੋਂ ਬਚਾ ਰੱਖੋਗੇ ਬੱਚਿਆਂ ਨੂੰ, ਕਿਸ ਤਰ੍ਹਾਂ ਬਚਾਓਗੇ? ਬਸ ਸਾਡਾ ਇੱਕੋ ਹੀ ਤਰੀਕਾ ਹੈ ਕਿ ਮੰਮੀਆਂ ਥੋੜ੍ਹਾ ਘਰ ਦੀਆਂ ਚੀਜ਼ਾਂ ਬਣਾ ਕੇ ਉਹਨਾਂ ਨੂੰ ਖਿਲਾ ਕੇ ਤੇ ਖੁਸ਼ ਕਰ ਦੇਣ, ਠੀਕ ਹੈ। ਹੁਣ ਅਸੀਂ ਗੈਸ ਨੂੰ ਕਰ ਦਿੱਤਾ ਬੰਦ, ਕਿਉਂਕਿ ਸਾਡਾ ਅਜੇ ਬਰਗਰ ਤਿਆਰ ਕਰਨ 'ਚ ਟਾਈਮ ਲੱਗਣਾ। ਹੁਣ ਅਸੀਂ ਇਸ ਤਵੇ ਨੂੰ ਯੂਜ਼ ਨਹੀਂ ਕਰਾਂਗੇ, ਅਸੀਂ ਲਵਾਂਗੇ ਨੋਨ ਸਟਿਕ ਤਵਾ, ਤੇ ਜਾਂ ਫਿਰ ਸਾਡੇ ਕੋਲ ਇੱਕ ਬ੍ਰੈਡ ਸੈਂਡਵਿਚ ਵਾਲਾ ਹੁੰਦਾ, ਉਹਦੇ 'ਚ ਵੀ ਦੇਖੋ, ਅਗਰ ਤੁਹਾਡੀ ਚਪਾਤੀ ਇਹਦੇ 'ਚ ਆ ਸਕਦੀ ਹੈ ਤੇ ਤੁਸੀਂ ਇਹ ਵੀ ਲੈ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਇਹਦੇ 'ਚ ਜਦੋਂ ਲਾਈਨਿੰਗ ਵਗੈਰਾ ਆਏਗੀ ਨਾ, ਤਾਂ ਬਹੁਤ ਹੀ ਵਧੀਆ ਲੱਗੇਗਾ। ਇਸ ਤੋਂ ਇਲਾਵਾ ਤੁਸੀਂ ਮਸ਼ੀਨ ਦੇ ਵਿੱਚ ਵੀ ਬਣਾ ਸਕਦੇ ਹੋ। ਮਸ਼ੀਨ 'ਚ ਤੁਸੀਂ ਰੱਖ ਦਿਓ। ਅਗਰ ਤੁਸੀਂ ਨੋਨ ਸਟਿਕ ਤਵੇ ਤੇ ਬਣਾਉਣਾ, ਉਹਦੇ ਤੇ ਬਣਾ ਲਓ, ਇਹਦੇ ਤੇ ਬਣਾਉਣਾ, ਇਹਦੇ ਤੇ ਬਣਾ ਸਕਦੇ ਹੋ। ਮਸ਼ੀਨ ਵਾਲਾ ਜਿਹੜਾ ਸੈਂਡਵਿਚ ਵਾਲਾ ਹੁੰਦਾ, ਉਹਦੇ ਤੇ ਵੀ ਬਣਾ ਸਕਦੇ ਹੋ। ਤਿੰਨੋਂ ਤਰੀਕੇ ਤੁਸੀਂ ਅਪਣਾ ਸਕਦੇ ਹੋ, ਠੀਕ ਹੈ ਜੀ। ਏਅਰ ਫਰਾਈ ਵਿੱਚ ਵੀ ਬਣਾ ਸਕਦੇ ਹੋ। ਹੁਣ ਅਸੀਂ ਦੋਨਾਂ ਚਪਾਤੀਆਂ ਨੂੰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਆਪਾਂ ਤਿਆਰੀ ਕਰਨੀ ਹੈ। ਇੱਕ ਪਲੇਟ ਲੈ ਲੈਣੀ ਹੈ ਤੇ ਉਸ ਤੋਂ ਬਾਅਦ ਅਸੀਂ ਸਟਾਰਟ ਕਰਦੇ ਹਾਂ। ਹਾਂਜੀ, ਹੁਣ ਅਸੀਂ ਇੱਕ ਪਲੇਟ ਲਵਾਂਗੇ। ਦੇਖੋ, ਅਸੀਂ ਚਪਾਤੀ ਨੂੰ ਬਿਲਕੁਲ ਵੀ ਅੰਦਰ ਘਿਓ ਨਹੀਂ ਲਗਾਇਆ, ਕਿਉਂਕਿ ਅਜੇ ਘਿਓ ਲਗਾਉਣ ਦੀ ਜ਼ਰੂਰਤ ਨਹੀਂ, ਉੱਪਰ ਹੀ ਲੱਗ ਜਾਣਾ ਤੇ ਬਿਲਕੁਲ ਸਿੰਪਲ ਚਪਾਤੀ ਬਣਾਉਣੀ ਹੈ, ਠੀਕ ਹੈ ਜੀ। ਫਰਾਈ ਵੀ ਨਹੀਂ ਕਰਨਾ ਇਹਨੂੰ। ਤੇ ਸਭ ਤੋਂ ਪਹਿਲੇ ਹੁਣ ਸਾਡਾ ਇਹੀ ਕੰਮ ਹੈ ਕਿ ਅਸੀਂ ਇਸ ਚਪਾਤੀ ਦੇ ਉੱਤੇ ਮਿਓਨੀਜ਼ ਤੇ ਮਲਾਈ ਲਗਾਵਾਂਗੇ, ਠੀਕ ਹੈ ਜੀ। ਪਹਿਲੇ ਅਸੀਂ ਲਗਾਵਾਂਗੇ ਮਿਓਨੀਜ਼। ਇਹ ਵਾਲੀ ਮੈਂ ਵਰਤਦੀ ਹਾਂ ਵੈਜ ਮਿਓਨੀਜ਼, ਔਰ ਤੁਸੀਂ ਵੀ ਦੇਖ ਲੈਣਾ ਜਿਹੜੀ ਬਾਜ਼ਾਰ 'ਚ ਬੜੀ ਤਰ੍ਹਾਂ ਦੀਆਂ ਮਿਓਨੀਜ਼ ਆ ਰਹੀਆਂ। ਔਰ ਪਹਿਲੇ ਅਸੀਂ ਇਹਨੂੰ ਲਗਾਵਾਂਗੇ, ਠੀਕ ਹੈ। ਹਾਂਜੀ, ਪਹਿਲੇ ਅਸੀਂ ਚਪਾਤੀ ਤੇ ਮਿਓਨੀਜ਼ ਲਗਾ ਦਾਂਗੇ। ਹੱਥ ਦੀ ਸਹਾਇਤਾ ਨਾਲ ਤੁਸੀਂ ਲਗਾਓ ਜਾਂ ਬਰੱਸ਼ ਲੈ ਲਓ ਤੁਸੀਂ, ਬਰੱਸ਼ ਨਾਲ ਵੀ ਬਹੁਤ ਵਧੀਆ ਲੱਗ ਜਾਂਦੀ ਹੈ, ਪਰ ਹੱਥ ਨਾਲ ਬਹੁਤ ਅੱਛੀ ਸੈੱਟ ਹੋ ਜਾਂਦੀ ਹੈ, ਠੀਕ ਹੈ ਜੀ। ਹੁਣ ਅਸੀਂ ਇਹਦੇ ਉੱਤੇ ਮਲਾਈ ਲਗਾਵਾਂਗੇ। ਬੱਚੇ ਖੁਸ਼ ਹੋ ਜਾਣਗੇ ਇਹੋ ਜਿਹੀਆਂ ਚੀਜ਼ਾਂ ਖਾ ਕੇ, ਆਪਣੇ ਆਪ ਬਾਰ-ਬਾਰ ਡਿਮਾਂਡ ਕਰਨਗੇ, ਕਿਉਂਕਿ ਉਹਨਾਂ ਨੂੰ ਵਧੀਆ ਵਧੀਆ ਚੀਜ਼ਾਂ ਮਿਲ ਰਹੀਆਂ ਨੇ ਘਰ, ਫਿਰ ਉਹ ਬਾਜ਼ਾਰ ਦੀ ਚੀਜ਼ ਕਿਉਂ ਖਾਣਗੇ? ਠੀਕ ਹੈ ਜੀ। ਬਿਲਕੁਲ ਸਾਈਡਾਂ ਤੇ ਵੀ, ਨੁੱਕਰਾਂ ਤੇ, ਕੋਈ ਜਗ੍ਹਾ ਖਾਲੀ ਨਹੀਂ ਛੱਡਣੀ, ਸਾਈਡ ਤੇ ਵੀ ਲਗਾ ਦੇਣੀ ਹੈ। ਹਾਂਜੀ, ਹੁਣ ਅਸੀਂ ਬਰਗਰ ਦਾ ਸਮਾਨ ਤਿਆਰ ਕੀਤਾ ਹੋਇਆ, ਇਹ ਦੇਖੋ ਜੀ, ਠੀਕ ਹੈ। ਹੁਣ ਅਸੀਂ ਦੇਖਾਂਗੇ ਕਿ ਕਿੰਨੇ ਅਸੀਂ ਪਿਆਜ਼ ਰੱਖ ਸਕਦੇ ਹਾਂ। ਅਗਰ ਬੱਚੇ ਪਿਆਜ਼ ਖਾਂਦੇ ਨੇ ਠੀਕ ਹੈ, ਨਹੀਂ ਖਾਂਦੇ ਤਾਂ ਸਕਿਪ ਵੀ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਇਹਨੂੰ ਸੈੱਟ ਕਰਦੇ ਜਾਓ। ਟਮਾਟਰ ਲਗਾ ਲਓ, ਦੋ ਕੁ ਟਮਾਟਰ ਵੀ ਯੂਜ਼ ਕਰ ਲਓ। ਉਸ ਤੋਂ ਬਾਅਦ ਅਸੀਂ ਹੁਣ ਪਨੀਰ ਵਰਤਣਾ। ਟਮਾਟਰ ਤੁਸੀਂ ਬਰੀਕ ਬਰੀਕ ਕਰਕੇ ਲਗਾਉਣੇ, ਬਰੀਕ ਬਰੀਕ ਕਰਕੇ ਲਗਾ ਦਿਓ, ਥੋੜ੍ਹੇ ਪਤਲੇ ਕਰਨਾ, ਬਹੁਤ ਮੋਟੇ ਨਹੀਂ ਕਰਨੇ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਪਨੀਰ ਸੈੱਟ ਕਰ ਦਾਂਗੇ, ਕਿਉਂਕਿ ਮੈਂ ਦੋ ਵਸ ਦੋ ਦਾ ਮਟੀਰੀਅਲ ਤਿਆਰ ਕੀਤਾ ਹੋਇਆ। ਪਨੀਰ ਦੇ ਨਾਲ ਜ਼ਿਆਦਾ ਬੱਚਿਆਂ ਨੂੰ ਟੇਸਟ ਅੱਛਾ ਲੱਗੇਗਾ। ਔਰ ਥੋੜ੍ਹੀ ਜਿਹੀ ਅਸੀਂ ਪਾ ਦਾਂਗੇ ਉੱਪਰ ਹਰੀ ਮਿਰਚ, ਠੀਕ ਹੈ ਜੀ।
ਉੱਪਰ ਮੈਂ ਇੱਕ ਹੋਰ ਰੱਖ ਰਹੀ ਹਾਂ। ਔਰ ਅਗਰ ਤੁਸੀਂ ਇਸ ਤਰ੍ਹਾਂ ਬਾਹਰ ਨਿਕਾਲ ਕੇ ਪਿਆਜ਼ ਵੀ ਪਾਣਾ ਚਾਹੁੰਦੇ ਹੋ ਤੇ ਉਹ ਵੀ ਅਲੱਗ-ਅਲੱਗ ਤੁਸੀਂ ਕਰਕੇ ਪਾ ਸਕਦੇ ਹੋ, ਉਹ ਵੀ ਅੱਛੇ ਲੱਗਦੇ ਨੇ। ਇਸ ਤਰ੍ਹਾਂ ਸੈੱਟ ਕਰ ਦੇਣਾ ਅਗਰ ਤੁਸੀਂ ਇਸ ਤਰ੍ਹਾਂ ਕਰਨਾ। ਠੀਕ ਹੈ ਜੀ। ਇਹ ਦੇਖੋ ਜੀ, ਤਿਆਰ ਹੋ ਗਿਆ ਬਰਗਰ ਬਿਲਕੁਲ। ਤੇ ਹੁਣ ਅਸੀਂ ਕੀ ਕਰਨਾ, ਜਿਹੜੀ ਸਾਡੇ ਕੋਲ ਦੂਜੀ ਚਪਾਤੀ ਹੈ, ਇਹਦੇ ਉੱਤੇ ਅਸੀਂ ਲਗਾਵਾਂਗੇ ਸੋਸ, ਟੋਮੈਟੋ ਸੋਸ। ਖੁੱਲੀ ਡੁੱਲੀ ਲਗਾਣੀ ਹੈ ਕਿਉਂਕਿ ਬੱਚੇ ਸੋਸ ਵਗੈਰਾ ਖੁਸ਼ ਹੋ ਕੇ ਖਾਂਦੇ ਨੇ। ਠੀਕ ਹੈ ਜੀ। ਇਹ ਦੇਖੋ ਜੀ, ਸੋਸ ਲਗਾਤੀ। ਅਗਰ ਤੁਸੀਂ ਨੀਚੇ ਵੀ ਲਗਾਉਣਾ ਚਾਹੁੰਦੇ ਹੋ, ਨੀਚੇ ਵਾਲੀ ਚਪਾਤੀ ਤੇ ਵੀ ਲਗਾ ਸਕਦੇ ਹੋ, ਕਿਉਂਕਿ ਮੈਂ ਮਿਓਨੀਜ਼ ਤੇ ਮਲਾਈ ਲਗਾਈ ਹੈ ਤੇ ਮੈਂ ਕਿਹਾ ਬੱਚਿਆਂ ਨੂੰ ਅਲੱਗ-ਅਲੱਗ ਟੇਸਟ ਆਉਣਾ ਚਾਹੀਦਾ ਤਾਂ ਕਿ ਬੱਚੇ ਖੁਸ਼ ਹੋਣ ਖਾ ਕੇ। ਠੀਕ ਹੈ ਜੀ। ਹੁਣ ਅਸੀਂ ਨਮਕ ਥੋੜਾ ਜਿਹਾ ਪਾਵਾਂਗੇ, ਹਲਕਾ ਜਿਹਾ। ਪਹਿਲੇ ਅਸੀਂ ਪਾਣਾ ਚਾਟ ਮਸਾਲਾ। ਮੇਰੇ ਤੇ ਮੂੰਹ 'ਚ ਪਾਣੀ ਆਈ ਜਾ ਰਿਹਾ ਦੇਖ ਦੇਖ ਕੇ। ਜਦੋਂ ਬਣ ਜਾਏਗਾ ਤੇ ਬਹੁਤ ਹੀ ਟੇਸਟੀ ਬਣੇਗਾ। ਅਸੀਂ ਇਸ ਤਰ੍ਹਾਂ ਹੀ ਬੱਚਿਆਂ ਨੂੰ ਅਲੱਗ ਖਿਲਾ ਖਿਲਾ ਕੇ ਬੱਚਿਆਂ ਨੂੰ ਬਾਜ਼ਾਰ ਦੀਆਂ ਚੀਜ਼ਾਂ ਤੋਂ ਦੂਰ ਕਰ ਸਕਦੇ ਹਾਂ, ਕਿਉਂਕਿ ਤੁਸੀਂ ਜਾਣਦੇ ਹੀ ਹੋ, ਮੈਨੂੰ ਬਾਰ-ਬਾਰ ਕਹਿਣ ਦੀ ਜ਼ਰੂਰਤ ਵੀ ਨਹੀਂ, ਤੁਹਾਨੂੰ ਪਤਾ ਹੀ ਹੈ ਕਿ ਕੀ ਹਾਲ ਹੋ ਰਿਹਾ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ, ਕੀ ਕੁਝ ਖਿਲਾ ਰਹੇ ਨੇ ਬੱਚਿਆਂ ਨੂੰ। ਤੇ ਇਹ ਦੇਖੋ ਜੀ, ਮੈਂ ਨਮਕ ਹਲਕਾ ਜਿਹਾ ਪਾਣਾ, ਜ਼ਿਆਦਾ ਨਹੀਂ ਤੇਜ਼ ਕਰਨਾ, ਜਿੰਨਾ ਕੁ ਤੁਹਾਨੂੰ ਜ਼ਰੂਰਤ ਹੈ। ਠੀਕ ਹੈ ਜੀ। ਉਹ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਰੂਟੀਨ 'ਚ ਸਾਰਾ ਕੁਝ ਬਣਾਉਂਦੇ ਰਹਿੰਦੇ ਹੋ। ਤੇ ਹੁਣ ਅਸੀਂ ਥੋੜਾ ਜਿਹਾ ਗਰਮ ਮਸਾਲਾ ਪਾ ਦਾਂਗੇ, ਹਲਕਾ ਜਿਹਾ। ਜੇ ਕਾਲੀ ਮਿਰਚ ਪਾਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਬੱਚੇ ਖਾਂਦੇ ਨੇ ਤੇ, ਨਹੀਂ ਤਾਂ ਅਦਰਵਾਈਜ਼ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਨਹੀਂ ਹੁੰਦੀ ਇਹਦੇ 'ਚ। ਠੀਕ ਹੈ ਜੀ। ਉਹ ਚਟਨੀਆਂ ਚੁਟਨੀਆਂ ਸੋਸ ਤੇ ਬੜਾ ਖੁਸ਼ ਹੋ ਜਾਂਦੇ ਨੇ। ਹੁਣ ਅਸੀਂ ਇਹਨੂੰ ਕਰ ਦਾਂਗੇ ਚਪਾਤੀ ਨੂੰ ਬੰਦ ਉੱਪਰ। ਠੀਕ ਹੈ। ਉਹਨੂੰ ਅੱਛੀ ਤਰ੍ਹਾਂ ਪ੍ਰੈਸ ਕਰ ਦੇਵਾਂਗੇ ਤਾਂ ਕਿ ਜਿਹੜੀ ਮਲਾਈ ਤੇ ਮਿਓਨੀਜ਼ ਦੇ ਨਾਲ ਇਹ ਚਿਪਕ ਜਾਵੇ ਚੰਗੀ ਤਰ੍ਹਾਂ। ਸਾਈਡਾਂ ਨੂੰ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਪ੍ਰੈਸ ਕਰਕੇ ਦਬਾ ਦਬਾ ਕੇ ਇਹਨਾਂ ਨੂੰ ਠੀਕ ਕਰ ਦਾਂਗੇ। ਹੁਣ ਮੈਂ ਇਹਦੇ 'ਚ ਦੇਖਦੀ ਹਾਂ ਕਿ ਜੇ ਆ ਜਾਂਦੀ ਹੈ ਤੇ ਠੀਕ ਹੈ, ਅਦਰਵਾਈਜ਼ ਵੈਸੇ ਤਾਂ ਹੈ ਤਾਂ ਸਾਈਜ਼ ਛੋਟਾ ਹੀ ਹੈ, ਆਰਾਮ ਨਾਲ ਆ ਜਾਏਗੀ। ਇਹਦੇ ਤੇ ਪਹਿਲੇ ਤੁਸੀਂ ਮੱਖਣ ਲਗਾ ਦਿਓ ਜਾਂ ਦੇਸੀ ਘਿਓ ਲਗਾ ਦਿਓ। ਉਸ ਤੋਂ ਬਾਅਦ ਆਪਾਂ ਪਹਿਲੇ ਚੈੱਕ ਕਰਦੇ ਹਾਂ ਕਿ ਸਾਡੀ ਇਹਦੇ ਵਿੱਚ ਆ ਜਾਏਗੀ ਚਪਾਤੀ। ਹਾਂਜੀ, ਸਾਈਜ਼ ਬਿਲਕੁਲ ਠੀਕ ਹੈ। ਤੇ ਅਸੀਂ ਇਹਦੇ ਵਿੱਚ ਜਿਹੜਾ ਸੈਂਡਵਿਚ ਵਾਲਾ ਤੁਹਾਡੇ ਕੋਲ ਹੁੰਦਾ, ਤੁਸੀਂ ਇਹਦੇ 'ਚ ਵੀ ਬਣਾ ਸਕਦੇ ਹੋ ਤੇ ਤਵੇ ਤੇ ਨੋਨ ਸਟਿਕ ਤੇ ਬਣਾਉਣਾ, ਪਰ ਨੋਨ ਸਟਿਕ ਤੇ ਬਣਾਉਣਾ, ਠੀਕ ਹੈ ਜੀ। ਚਲੋ ਜੀ, ਹੁਣ ਕਿ ਅਸੀਂ ਗੈਸ ਬਾਲਣ ਲੱਗੇ ਹਾਂ। ਹਾਂਜੀ, ਮੈਂ ਗੈਸ ਬਾਲ ਦਿੱਤੀ ਹੈ। ਥੋੜਾ ਜਿਹਾ ਗਰਮ ਹੋ ਜਾਂਦਾ ਨਾ, ਬਿਲਕੁਲ ਸਿਮ ਤੇ ਕਰਨਾ। ਦੇਖੋ, ਮੈਂ ਸਭ ਤੋਂ ਛੋਟੀ ਗੈਸ ਬਾਲੀ ਹੈ ਔਰ ਤੁਸੀਂ ਸੇਕ ਦੇਖ ਲਓ, ਬਿਲਕੁਲ ਹੀ ਲਾਈਟ ਹੈ। ਠੀਕ ਹੈ ਜੀ, ਕਿਉਂਕਿ ਅਸੀਂ ਰੋਟੀ ਨੂੰ ਸਾੜਨਾ ਨਹੀਂ, ਸਾਡੀ ਰੋਟੀ ਬਣੀ ਹੋਈ ਹੈ, ਅਸੀਂ ਉਹਨੂੰ ਬਰਗਰ ਦੇ ਰੂਪ ਦੇਣਾ। ਤੇ ਬਰਗਰ ਵਾਸਤੇ ਉਹਨੂੰ ਥੋੜਾ ਜਿਹਾ ਜਿਵੇਂ ਸ਼ੋਪ ਵਾਲੇ ਕਰਦੇ ਨੇ ਨਾ, ਤੇ ਅਸੀਂ ਦੇਸੀ ਘਿਓ ਮੈਂ ਪਾਉਣ ਲੱਗੀ ਹਾਂ। ਤੁਸੀਂ ਅਗਰ ਚਾਹੋ ਤੇ ਮੱਖਣ ਵੀ ਪਾ ਸਕਦੇ ਹੋ। ਠੀਕ ਹੈ ਜੀ, ਤੁਹਾਡੀ ਮਰਜ਼ੀ, ਜੋ ਬੱਚੇ ਖਾਂਦੇ ਨੇ, ਬੱਚਿਆਂ ਦੀ ਖੁਸ਼ੀ ਲਈ ਤੁਸੀਂ ਕਰਨਾ ਜੋ ਵੀ ਕਰਨਾ, ਤੇ ਜੋ ਬੱਚੇ ਖਾਂਦੇ ਨੇ ਉਹੀ ਤੁਸੀਂ ਪਾਓਗੇ। ਠੀਕ ਹੈ ਜੀ।
ਹੁਣ ਥੋੜ੍ਹਾ ਜਿਹਾ ਗਰਮ ਹੋ ਗਿਆ ਤੇ ਮੈਂ ਪਾਉਣ ਲੱਗੀ ਹਾਂ ਦੇਸੀ ਘਿਓ। ਬਸ ਅਸੀਂ ਥੋੜ੍ਹਾ ਉਹਨੂੰ ਚੋਪੜਨਾ ਹੀ ਹੈ। ਇੱਕ ਚਮਚ ਪਾ ਦਿਓ, ਅੱਧਾ ਚਮਚ ਪਾ ਲਓ, ਬੱਚੇ ਖੁਸ਼ ਹੋ ਕੇ ਖਾਂਦੇ ਨੇ। ਦੇਸੀ ਘਿਓ ਤੇ ਖਾ ਹੀ ਲੈਂਦੇ ਨੇ ਮੋਸਟਲੀ। ਬਾਕੀ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਅਗਰ ਬੱਚੇ ਜੋ ਖਾਂਦੇ ਨੇ ਉਹੀ ਖਿਲਾਓ। ਹੁਣ ਬਿਲਕੁਲ ਆਸਤੇ ਜੇ ਅਸੀਂ ਹੌਲੀ ਜਿਹਾ ਹੀ ਇਹਨੂੰ ਉਠਾਉਣਾ, ਚਪਾਤੀ ਨੂੰ ਬਿਲਕੁਲ ਆਸਤਾ ਆਰਾਮ ਨਾਲ, ਔਰ ਇਹਦੇ ਵਿੱਚ ਰੱਖ ਦੇਣਾ। ਠੀਕ ਹੈ ਜੀ, ਬਿਲਕੁਲ ਸਿਮ ਤੇ ਰੱਖਣਾ ਔਰ ਉੱਪਰ ਸਟੀਲ ਦਾ ਇੱਕ ਬਰਤਨ ਤੁਸੀਂ, ਸੋਰੀ, ਇੱਕ ਢੱਕਣ ਦੇ ਸਕਦੇ ਹੋ ਸਟੀਲ ਦਾ ਕੋਈ ਵੀ। ਇਹ ਦੇਖੋ ਜੀ, ਮੈਂ ਸਟੀਲ ਦਾ ਉੱਪਰ ਢੱਕਣ ਦੇਣ ਲੱਗੀ ਹਾਂ ਤੇ ਅਸੀਂ ਘੱਟ ਤੋਂ ਘੱਟ ਇੱਕ ਡੇਢ ਮਿੰਟ ਇਹਨੂੰ ਪੱਕਣ ਦੇਵਾਂਗੇ। ਘਿਓ ਜੇ ਅਸੀਂ ਆਪਣੇ ਕੋਲ ਹੀ ਰੱਖਣਾ, ਕਿਉਂਕਿ ਦੂਜੀ ਸਾਈਡ ਵੀ ਸਾਨੂੰ ਚਾਹੀਦੀ ਹੈ, ਤੇ ਅਸੀਂ ਇੱਕ ਦੋ ਮਿੰਟ ਇਹਦੀ ਵੇਟ ਕਰਾਂਗੇ। ਠੀਕ ਹੈ ਜੀ। ਹਾਂਜੀ, ਹੁਣ ਇੱਕ ਪੌਣੇ ਦੀ ਸਹਾਇਤਾ ਨਾਲ ਅਸੀਂ ਇਹਨੂੰ ਉਲਟਾ ਕਰਾਂਗੇ, ਉੱਤੇ ਪੌਣਾ ਰੱਖ ਕੇ ਇਹਨੂੰ ਉਲਟਾ ਦਾਂਗੇ ਇਸ ਤਰ੍ਹਾਂ। ਤੇ ਅਸੀਂ ਹੁਣ ਦੂਸਰੀ ਸਾਈਡ ਤੇ ਫਿਰ, ਕਿਉਂਕਿ ਇਹ ਸਿੱਧੀ ਸਾਈਡ ਹੈ, ਦੇਖੋ ਜੀ ਲਾਈਨਾਂ ਵਿੱਚ ਪੈ ਗਈਆਂ ਨੇ, ਬਹੁਤ ਸੋਹਣਾ ਲੱਗ ਰਿਹਾ। ਔਰ ਅਸੀਂ ਇਹਦੇ ਉੱਤੇ ਥੋੜ੍ਹਾ ਜਿਹਾ ਹੋਰ ਅਸੀਂ ਫਰਾਈ ਕਰਨਾ ਸੀ, ਵੈਸੇ ਮੈਂ ਹੁਣ ਚੁੱਕ ਲਿਆ, ਤੇ ਥੋੜ੍ਹਾ ਜਿਹਾ ਹੋਰ ਘਿਓ ਪਾ ਦਾਂਗੇ ਤੇ ਜਿਹੜੀ ਦੂਸਰੀ ਸਾਈਡ ਹੈ ਅਸੀਂ ਉਹਨੂੰ ਵੀ ਪਕਾਵਾਂਗੇ। ਠੀਕ ਹੈ ਜੀ, ਆਰਾਮ ਨਾਲ ਹੌਲੀ ਜਿਹਾ ਰੱਖਣਾ ਬਰਗਰ ਨੂੰ, ਬਿਲਕੁਲ ਆਸਤੇ ਜਿਹਾ ਰੱਖਣਾ ਤਾਂ ਕਿ ਸਾਡਾ ਮਟੀਰੀਅਲ ਬਾਹਰ ਨਾ ਨਿਕਲੇ। ਹਾਂਜੀ, ਅਸੀਂ ਸਾਈਡ ਚੇਂਜ ਕਰਕੇ ਫਿਰ ਅਸੀਂ ਇਹਦੇ ਉੱਤੇ ਰੱਖਾਂਗੇ। ਹੁਣ ਇੱਕ ਇੱਕ ਮਿੰਟ ਨਹੀਂ, ਸਿਰਫ ਦੋ ਮਿੰਟ ਰੱਖਾਂਗੇ, ਕਿਉਂਕਿ ਸਾਡੀ ਅੱਛੀ ਤਰ੍ਹਾਂ ਰੜੀ ਨਹੀਂ ਸੀਗੀ ਤੇ ਸਾਨੂੰ ਘੱਟ ਤੋਂ ਘੱਟ ਦੋ ਮਿੰਟ ਚਾਹੀਦੇ ਨੇ। ਠੀਕ ਹੈ ਜੀ, ਕਿਉਂਕਿ ਅਸੀਂ ਸਿਮ ਤੇ ਬਣਾ ਰਹੇ ਹਾਂ, ਜੇ ਸੇਕ ਤੇਜ਼ ਹੁੰਦਾ ਤਾਂ ਫਿਰ ਜਲਦੀ ਬਣ ਜਾਣਾ ਸੀ। ਇਹ ਤੁਸੀਂ ਬ੍ਰੈਡ 'ਚ ਵੀ ਬਣਾ ਸਕਦੇ ਹੋ, ਬ੍ਰੈਡ ਤੇ ਵੀ ਬਹੁਤ ਅੱਛੇ ਬਣ ਜਾਂਦੇ ਨੇ ਬਰਗਰ ਬਣਾਉਣਾ ਚਾਹੋ, ਪਰ ਅਸੀਂ ਚਾਹੁੰਦੇ ਹਾਂ ਕਿ ਹੈਲਦੀ ਫੂਡ ਮਿਲੇ ਬੱਚਿਆਂ ਦੇ ਅੰਦਰ, ਅੰਨ ਵੀ ਚਲਾ ਜਾਏਗਾ ਔਰ ਨਾਲ ਹੀ ਵੈਜੀਟੇਬਲ ਚਲੀਆਂ ਜਾਣਗੀਆਂ, ਤੇ ਚਪਾਤੀ ਨਾਲ ਬਣਾਓਗੇ ਤੇ ਬਹੁਤ ਹੀ ਅੱਛੀ ਗੱਲ ਹੈ। ਠੀਕ ਹੈ ਜੀ, ਇੱਕ ਮੈਂ ਤੁਹਾਨੂੰ ਰੋਲ ਵੀ ਦੱਸਾਂਗੀ ਇੱਕ ਦੋ ਵੀਡੀਓ ਤੋਂ ਬਾਅਦ ਕਿ ਰੋਲ ਬੜੇ ਅੱਛੇ ਬਣਦੇ ਨੇ ਚਪਾਤੀ ਦੇ। ਅਗਰ ਤੁਸੀਂ ਪਰੌਂਠੀਆਂ ਬਣਾ ਲੈਂਦੇ ਹੋ ਤੇ ਉਹਦੇ ਰੋਲ ਹੀ ਬਹੁਤ ਅੱਛੇ ਬਣਦੇ ਨੇ, ਉਹ ਵੀ ਬੱਚੇ ਖੁਸ਼ ਹੋ ਕੇ ਖਾਣਗੇ, ਕਿਉਂਕਿ ਤੁਸੀਂ ਦੇਖਦੇ ਹੋ ਕਿ ਬਜ਼ਾਰੋਂ ਬੱਚੇ ਉਹ ਨੂਡਲ ਵਗੈਰਾ ਦੇ ਰੋਲ ਖਾਂਦੇ ਨੇ, ਸੈਂਡਵਿਚ ਵਗੈਰਾ ਦੇ ਰੋਲ ਖਾਂਦੇ ਨੇ, ਤੇ ਇਸ ਵਾਸਤੇ ਤੁਸੀਂ ਘਰ ਬਣਾਓਗੇ ਤੇ ਬੱਚੇ ਬਹੁਤ ਖੁਸ਼ ਹੋਣਗੇ। ਠੀਕ ਹੈ ਜੀ। ਹਾਂਜੀ, ਸਾਡਾ ਬਰਗਰ ਬਿਲਕੁਲ ਤਿਆਰ ਹੋ ਗਿਆ। ਮੈਂ ਤੁਹਾਨੂੰ ਉਤਾਰ ਕੇ ਦਿਖਾਉਂਦੀ ਹਾਂ। ਬੜੇ ਆਰਾਮ ਦੇ ਨਾਲ ਤੁਸੀਂ ਪੌਣਾ ਉੱਪਰ ਰੱਖਣਾ ਔਰ ਪੌਣੇ ਦੇ ਨਾਲ ਇਹਨੂੰ ਉਲਟਾ ਕਰ ਲੈਣਾ ਇਸ ਤਰ੍ਹਾਂ।
ਇਹ ਦੇਖੋ ਜੀ, ਕਿੰਨਾ ਵਧੀਆ ਤੁਹਾਡਾ ਬਰਗਰ ਤਿਆਰ ਹੋ ਗਿਆ, ਚਪਾਤੀ ਬਰਗਰ। ਔਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਸੈੱਟ ਕਰਕੇ। ਹਾਂਜੀ, ਇਹ ਦੇਖੋ ਜੀ, ਸਾਡਾ ਚਪਾਤੀ ਬਰਗਰ ਕਿੰਨਾ ਵਧੀਆ ਬਣ ਗਿਆ। ਹੁਣ ਤੁਸੀਂ ਅਗਰ ਕੱਟਣਾ, ਕੱਟ ਕੇ ਪੀਸ ਕਰਕੇ ਬੱਚਿਆਂ ਨੂੰ ਦੇਣਾ ਚਾਹੁੰਦੇ ਹੋ ਤੇ ਤੁਹਾਡੇ ਕੋਲ ਪੀਜ਼ਾ ਕਟਰ ਹੋਣਾ, ਨਹੀਂ ਤੇ ਤੁਸੀਂ ਤਿੱਖਾ ਇੱਕ ਚਾਕੂ ਲੈ ਸਕਦੇ ਹੋ। ਤੇ ਪਹਿਲੇ ਤੁਸੀਂ ਇਹਨੂੰ ਸੈਂਟਰ ਵਿੱਚ ਕੱਟ ਮਾਰੋ, ਸੈਂਟਰ 'ਚ ਰੱਖੋ ਇਹਨੂੰ ਔਰ ਬੜੇ ਆਰਾਮ ਦੇ ਨਾਲ ਤੁਸੀਂ ਪਕੜ ਕੇ ਇਹਨੂੰ, ਇਹ ਦੇਖੋ ਜੀ, ਇਸ ਤਰ੍ਹਾਂ ਆਰਾਮ ਨਾਲ ਉਹਨੂੰ ਸੈੱਟ ਕਰਕੇ ਤੇ ਪਹਿਲੇ ਤੁਸੀਂ ਹਾਫ ਕਰ ਲੈਣਾ ਤੇ ਬੱਚਿਆਂ ਨੂੰ ਈਜ਼ੀ ਖਾਣਾ ਵੀ ਈਜ਼ੀ ਹੋ ਜਾਏਗਾ। ਬਿਲਕੁਲ ਆਰਾਮ ਨਾਲ ਕੱਟ ਮਾਰਨਾ। ਮੈਂ ਤੁਹਾਨੂੰ ਕੱਟ ਮਾਰ ਕੇ ਦਿਖਾਉਂਦੀ ਹਾਂ। ਇਹ ਦੇਖੋ ਜੀ, ਤੁਸੀਂ ਬਹੁਤ ਹਲਕੇ ਹੱਥਾਂ ਦੇ ਨਾਲ ਉਹਨੂੰ ਪ੍ਰੈਸ ਕਰ ਕਰਕੇ ਕਟਿੰਗ ਕਰਨੀ ਹੈ। ਗਰਮ ਬਹੁਤ ਜ਼ਿਆਦਾ, ਥੋੜ੍ਹਾ ਜਿਹਾ ਠੰਡਾ ਹੋਣ ਦੀ ਵੀ ਵੇਟ ਕਰ ਸਕਦੇ ਹੋ। ਇਹ ਦੇਖੋ ਜੀ, ਸਾਡਾ ਕਿੰਨਾ ਵਧੀਆ ਬਰਗਰ ਬਣ ਗਿਆ। ਇਹ ਦੇਖੋ, ਮਟੀਰੀਅਲ ਪੂਰਾ ਵਿੱਚ ਨਜ਼ਰ ਆ ਰਿਹਾ ਔਰ ਬਹੁਤ ਹੀ ਹੈਲਦੀ ਬਣਿਆ ਔਰ ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਮੈਂ ਦੂਸਰਾ ਪੀਸ ਵੀ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ ਜੀ, ਸਾਰਾ ਮਟੀਰੀਅਲ ਵਿੱਚ ਨਜ਼ਰ ਆ ਰਿਹਾ, ਕਿੰਨਾ ਵਧੀਆ ਬਣਿਆ। ਔਰ ਬੱਚਿਆਂ ਨੂੰ ਜ਼ਰੂਰ ਹੈਲਦੀ ਫੂਡ ਇੱਕ ਵਾਰੀ ਬਣਾ ਕੇ ਖਿਲਾਓ ਔਰ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ ਇਹੋ ਜਿਹੀਆਂ ਚੀਜ਼ਾਂ, ਤਾਂ ਕਿ ਸਾਡਾ ਜੋ ਮੰਮੀਆਂ ਕੀ ਕੁਛ ਨਹੀਂ ਕਰ ਸਕਦੀਆਂ, ਸਭ ਕੁਝ ਕਰ ਸਕਦੀਆਂ ਨੇ। ਅਗਰ ਬੱਚੇ, ਮਤਲਬ ਕਿ ਦੇਖੋ, ਬੱਚੇ ਬਾਜ਼ਾਰ ਦਾ ਖਾਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਤੇ ਇਹਦੇ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ। ਅਸੀਂ ਉਹਨਾਂ ਨੂੰ ਹੀ ਹੌਲੀ ਹੌਲੀ ਆਪਣੇ ਵੱਲ, ਖਾਣਿਆਂ ਵੱਲ ਅਟਰੈਕਟਿਵ ਕਰਾਂਗੇ ਤੇ ਬੱਚੇ ਬਹੁਤ ਖੁਸ਼ ਹੋਣਗੇ। ਤੁਸੀਂ ਇਹਦਾ ਬ੍ਰੈਡ ਦਾ ਵੀ ਬਣਾ ਸਕਦੇ ਹੋ। ਬ੍ਰੈਡ ਨੂੰ ਗੋਲ ਕੱਟ ਲਓ, ਗਲਾਸ ਵਿੱਚ ਤੇ ਰੱਖ ਕੇ ਜਾਂ ਕਟੋਰੀ ਰੱਖ ਕੇ ਉਹਨੂੰ ਕਟਿੰਗ ਕਰ ਲਓ ਤੇ ਇਸ ਤਰ੍ਹਾਂ ਹੀ ਬਣਾ ਦਿਓ। ਸੈਂਡਵਿਚ ਬਹੁਤ ਅੱਛੇ ਬਣ ਜਾਣਗੇ। ਔਰ ਉਹਨੂੰ ਫਿਰ ਅਸੀਂ ਬੱਚਿਆਂ ਨੇ ਫਿਰ ਕਹਿਣਾ ਕਿ ਇਹ ਤਾਂ ਸੈਂਡਵਿਚ ਨੇ, ਤੇ ਅਸੀਂ ਚਪਾਤੀ ਦਾ ਬਣਾਵਾਂਗੇ ਬਰਗਰ ਤੇ ਉਹਨਾਂ ਨੂੰ ਸ਼ੱਕ ਵੀ ਨਹੀਂ ਹੋਏਗਾ। ਤੇ ਬਾਕੀ ਜਿਹੜੇ ਬ੍ਰੈਡ ਦੇ ਵਿੱਚ ਖਾਣਾ, ਮਤਲਬ ਮਟੀਰੀਅਲ ਹੈ, ਉਹ ਵੀ ਬਹੁਤ ਘੱਟ ਆਉਂਦਾ, ਕਿਉਂਕਿ ਦੋ ਤਿੰਨ ਪੀਸ ਤੋਂ ਵੱਧ ਨਹੀਂ ਆਉਂਦੇ, ਛੋਟਾ ਹੁੰਦਾ ਨਾ। ਤੇ ਤੁਸੀਂ ਚਪਾਤੀ ਥੋੜ੍ਹੀ ਵੱਡੀ ਵੀ ਬਣਾ ਸਕਦੇ ਹੋ, ਇਸ ਤੋਂ ਵੀ ਵੱਡੀ ਬਣਾ ਸਕਦੇ ਹੋ। ਅਗਰ ਬੱਚੇ ਖੁਸ਼ ਹੋ ਕੇ ਖਾਂਦੇ ਨੇ ਤੇ ਉਹਨਾਂ ਨੂੰ ਕੋਈ ਸਾਈਜ਼ ਦਾ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ ਤੇ ਉਹ ਬੜੇ ਖੁਸ਼ ਹੋ ਜਾਂਦੇ ਨੇ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਵੈਸੇ। ਠੀਕ ਹੈ ਜੀ, ਓਕੇ ਜੀ। ਧਿਆਨ ਨਾਲ ਇੱਕ ਵਾਰੀ ਵੀਡੀਓ ਦੇਖ ਕੇ ਤੇ ਮੈਨੂੰ ਅੱਛੇ ਅੱਛੇ ਕਮੈਂਟ ਕਰਨਾ, ਤਾਂ ਕਿ ਮੇਰਾ ਵੀ ਮਨ ਖੁਸ਼ ਹੋਵੇ ਦੇਖ ਕੇ ਕਿ ਤੁਸੀਂ ਅੱਛੇ ਅੱਛੇ ਕਮੈਂਟ ਕਰਦੇ ਹੋ ਤੇ ਤੁਸੀਂ ਮੇਰੀਆਂ ਚੀਜ਼ਾਂ ਨੂੰ ਬਹੁਤ ਪਸੰਦ ਕਰਦੇ ਹੋ। ਮੈਂ ਐਸੇ ਪਿੱਛੇ ਆਪਣੀ ਕਿਚਨ ਦਾ ਨਾਂ ਹੈਲਦੀ ਕਿਚਨ ਰੱਖਿਆ। ਮੈਂ ਫਾਲਤੂ ਚੀਜ਼ਾਂ ਦੀ ਬਿਲਕੁਲ ਵੀ ਯੂਜ਼ ਨਹੀਂ ਕਰਦੀ, ਨਾ ਮੈਂ ਇਹਨਾਂ ਨੂੰ ਡੀਪ ਫਰਾਈ ਕਰਦੇ ਹਾਂ, ਕਿਉਂਕਿ ਡੀਪ ਫਰਾਈ ਦੇ ਨਾਲ ਵੀ ਤੁਹਾਨੂੰ ਪਤਾ ਕਿੰਨਾ ਤੇਲ ਅੰਦਰ ਚਲਾ ਜਾਂਦਾ, ਘਿਓ ਚਲਾ ਜਾਂਦਾ ਬੱਚਿਆਂ ਦੇ ਅੰਦਰ, ਐਕਸੈਸ ਹੋ ਜਾਂਦਾ ਅਤੇ ਉਹ ਸਾਨੂੰ ਹਜ਼ਮ ਨਹੀਂ ਹੁੰਦਾ। ਇਸ ਵਾਸਤੇ ਅਸੀਂ ਉਹੀ ਚੀਜ਼ ਯੂਜ਼ ਕਰੀਏ ਜਿਹੜੀ ਸਾਨੂੰ ਹਜ਼ਮ ਹੋ ਜਾਵੇ ਅਤੇ ਜਿਹੜੀ ਸਾਡੀ ਸਿਹਤ ਨੂੰ ਵੀ ਖਰਾਬ ਨਾ ਕਰੇ। ਠੀਕ ਹੈ ਜੀ, ਅਤੇ ਇੱਕ ਵਾਰੀ ਜ਼ਰੂਰ ਮੇਰੀ ਰੈਸਪੀ ਨੂੰ ਟਰਾਈ ਕਰਨਾ ਔਰ ਜ਼ਰੂਰ ਬਣਾ ਕੇ ਮੈਨੂੰ ਕਮੈਂਟ ਵਿੱਚ ਦੱਸਣਾ ਕਿ ਕਿਸ ਤਰ੍ਹਾਂ ਦੇ ਬਣੇ ਨੇ ਤੁਹਾਡੇ ਕੋਲ, ਔਰ ਬੱਚੇ ਬਹੁਤ ਅਟਰੈਕਟਿਵ ਹੋਣਗੇ। ਅਗਰ ਤੁਹਾਡੇ ਕੋਲ ਰੋਜ਼ ਡਿਮਾਂਡ ਨਾ ਉਹਨਾਂ ਨੇ ਕੀਤੀ ਤਾਂ ਫਿਰ ਦੇਖਣਾ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।